ਤੁਹਾਨੂੰ ਅੱਜ ਇੱਕ ਮੈਡੀਕੇਟਿਡ ਤੇਲ ਤੇ ਮੈਡੀਕੇਟਿਡ ਬਾਮ ਬਣਾਉਣ ਦਾ ਤਰੀਕਾ ਘਰ ਦੇ ਵਿੱਚ ਅਸੀਂ ਦੱਸਣ ਵਾਲੇ ਹਾਂ।
ਸਿੱਧਾ ਪੁੱਠਾ ਖਾਧਾ ਪੀਤਾ ਜਾਂ ਉਹਦਾ ਮਾੜਾ ਅਸਰ ਹੈ, ਜਿਹੜੇ ਤੁਹਾਡੇ ਜੋੜ ਦਰਦ ਨੇ ਉਹਨਾਂ ਨੂੰ ਹਮੇਸ਼ਾ ਲਈ ਖਤਮ ਕਰਨ ਲਈ ਤੁਹਾਨੂੰ ਇੱਕ ਨੁਸਖਾ, ਇੱਕ ਢੰਗ, ਇੱਕ ਫਾਰਮੂਲਾ ਦੇ ਰਹੇ ਹਾਂ ਜੋ ਕਿ ayurveda ਦੇ ਅਕੋਰਡਿੰਗ ਹੈਗਾ। ਸਾਡੀ ਦੱਸੀ ਹੋਈ ਤਰੀਕੇ ਨਾਲ, ਸਾਡੇ ਦੱਸੇ ਹੋਏ ਢੰਗ ਨਾਲ ਇਹਨੂੰ ਤਿਆਰ ਕਰੋ ਤੇ ਇਹਦਾ ਪੂਰਾ ਬੈਨੀਫਿਟ ਲਓ ਤੇ ਆਪਣੀਆਂ ਦਰਦਾਂ ਤੋਂ ਨਿਜਾਤ ਪਾਓ। ਆਪਾਂ ਗੋਡਾ ਸਮਝ ਲਈਏ ਤੇ ਗੋਡੇ ਦੇ ਉੱਤੇ ਕਦੀ ਇਹ ਇੱਥੇ ਨਹੀਂ ਤੇਲ ਲਾਣਾ, ਇੱਦਾਂ ਲਾਣਾ।
ਠੀਕ ਹੈ।
ਦੇਖੋ ਇੱਦਾਂ ਤੇ ਇੱਦਾਂ, ਐ ਨਹੀਂ ਲਾਣਾ।
ਐ ਨਹੀਂ ਲਾਉਣਾ।
ਜਦੋਂ ਦੇਖੋ ਜਿਹੜੀ ਇਨਫਲਾਮੇਸ਼ਨ ਹੈ ਨਾ, ਜਿਹੜੀ ਸੋਜਿਸ਼ ਹੈ ਤੁਹਾਡੀ, ਉਹ ਸਾਈਡਾਂ ਤੇ ਵੇ ਹਮੇਸ਼ਾ, ਉੱਪਰ ਨਹੀਂ ਹੈਗੀ।
ਬਹੁਤ ਛੇਤੀ ਰਿਲੀਫ ਮਿਲਦਾ ਤੜਫਦੇ ਬੰਦੇ ਨੂੰ, ਜਿਹੜਾ ਮੱਛੀ ਵਾਂਗੂ ਦਰਦਾਂ ਨਾਲ ਤੜਫਦਾ ਤੇ ਇਹ ਤੇਲ ਲਾਉਣ ਸਾਰ ਉਹ ਠੰਡਾ ਹੋ ਜਾਂਦਾ।
ਹੱਡੀਆਂ ਦੇ ਵਿੱਚ ਜਿਹੜੀ ਗਰੀਸ ਬਣਦੀ ਹੈ, ਜਿਹੜਾ ਇੱਕ ਫਲੂਇਡ ਬਣਦਾ, ਕਾਟਲੇਜ ਕਹਿੰਦੇ ਆਪਾਂ ਉਹਨੂੰ। ਕਾਟਲੇਜ ਬਣਨ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਨਾ ਹੈ ਅੱਜ ਕਾਟਲੇਜ ਹੱਡੀਆਂ ਦੇ ਵਿੱਚੋਂ 35 ਸਾਲ ਦੇ ਬੰਦੇ ਦਾ ਖਤਮ ਹੋਣਾ ਸ਼ੁਰੂ ਹੋ ਗਿਆ।
ਕੜਕੜ ਕਰਨ ਲੱਗ ਜਾਂਦੇ ਨੇ ਜੋੜ।
ਗੋਡੇ ਗਿੱਟੇ ਖੜਕਣ ਲੱਗ ਪਏ, ਸਮੈਲ ਨਹੀਂ ਚੰਗੀ ਲੱਗਦੀ। ਉਹਦੇ ਲਈ ਸਾਡੇ ਕੋਲ ਬਹੁਤ ਵਧੀਆ ਖੂਬਸੂਰਤ ਜਿਹੜੀ ਖੁਸ਼ਬੂ ਵਾਲਾ ਜਿਹੜਾ ਸਾਡਾ ਤੇਲ ਹੈ ਉਹ ਤਿਆਰ ਕੀਤਾ ਆਪਾਂ। ਇਹ ਉਹਨਾਂ ਵੀਰਾਂ ਭਰਾਵਾਂ ਲਈ ਉਹ ਤੇਲ ਹੈ ਜਿਹਦੇ ਅੰਦਰੋਂ ਬਿਲਕੁਲ ਜਿੱਦਾਂ ਰੋਜ਼ ਨਹੀਂ ਹੁੰਦਾ, ਰੋਜ਼ ਵਰਗੀ ਸਮੈਲ ਆਉਂਦੀ ਹੈ। ROSE rose, Rose oil ਲਿਖ ਕੇ ਨਾ ਮੈਨੂੰ ਥੱਲੇ ਕਮੈਂਟ ਕਰਨਾ, ਜੋ ਇਹਦੇ ਵਿੱਚ ਮੈਂ ਪਾਉਂਦਾ ਵਾਂ ਐਜ਼ it is ਤੁਹਾਨੂੰ ਦੱਸਾਂਗਾ, ਬਿਲਕੁਲ ਫ੍ਰੀ ਆਫ ਕਾਸਟ ਦੱਸਾਂਗਾ।
rose oil. ਠੀਕ ਹੈ,
BAM balm, ਅੱਗੇ ਲਿਖਣਾ ਫਾਰਮੂਲਾ, ਦੋ ਅੱਖਰ ਲਿਖਣੇ ਔਖੇ ਨਹੀਂ।
ਠੀਕ ਹੈ, ਠੀਕ ਹੈ ਜੀ।
ਥੱਲੇ ਵੀਡੀਓ ਦੇ ਕਮੈਂਟ ਕਰੋ, ਤੁਹਾਨੂੰ ਨੁਸਖਾ ਫਾਰਮੂਲਾ ਬਾਮ ਬਣਾਉਣ ਦਾ ਘਰ ਬਿਲਕੁਲ ਫ੍ਰੀ ਆਫ ਕਾਸਟ ਮੈਂ ਪ੍ਰੋਵਾਈਡ ਕਰਾਂਗਾ। ਇਹ ਬਣ ਕੇ ਦੇਖੋ ਰੈਡੀ ਹੋ ਗਿਆ ਤੇ ਆਪਾਂ ਇਹਨੂੰ ਇਹਦੇ ਵਿੱਚ ਐਡ ਅਪ ਕਰ ਰਹੇ ਹਾਂ। ਦੇਖੋ ਤੇ ਇਹ ਆ ਨੁਸਖਾ ਫਾਰਮੂਲਾ ਬਣ ਕੇ ਤਿਆਰ ਹੋ ਗਿਆ ਜੀ।
ਕੀ ਬਾਤ। ਠੀਕ ਹੈ।
ਦੇਖੋ ਤੇਲ ਦਾ ਰੰਗ ਕਿੱਡਾ ਸੋਹਣਾ ਐਨ ਪਿਆਰਾ ਜਿਹਾ ਬਣਿਆ ਨਾ, ਗੋਲਡਨ ਜਿਹਾ ਕਲਰ। ਜਦੋਂ ਡਾਕਟਰ ਕਹਿ ਦਿੰਦੇ ਨੇ ਵੀ ਮਾਤਾ ਦੇ ਗੋਡੇ ਬਦਲਣੇ ਪੈਣੇ ਨੇ, ਤੇ ਇਹ ਮਾਤਾ ਦੇ ਜਿਹੜੇ ਗੋਡੇ ਬਦਲਦੇ ਬਦਲਦੇ ਮਾਤਾ ਸਵੇਰੇ ਉੱਠ ਕੇ ਸੈਰ ਕਰਨ ਚੱਲ ਜਾਂਦੀ ਹੈ।
ਗੋਡੇ ਬਦਲਣੇ ਪੈਣੇ।
ਇਹ ਦੁਨੀਆ ਦੀ ਨਾ ਸਭ ਤੋਂ ਵਧੀਆ ਬਾਮ ਬਣੀ ਹੈ ਜੀ।
ਓਏ ਹੋਏ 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 ਹੋਏ, ਕੀ ਬਾਤ ਹੈ।
ਇਹ ਉਹ ਬਾਮ ਹੈ ਵੀ ਜਿਹਨੇ ਦਰਦ ਭਜਾਣਾ ਨਹੀਂ, ਦਰਦ ਖਤਮ ਕਰ ਦੇਣਾ ਸਦਾ ਲਈ।
ਬਹੁਤ ਸਾਰੇ ਦਰਦ ਭਜਾਉਣ ਵਾਲੀਆਂ ਤੁਸੀਂ ਮਸ਼ਹੂਰੀਆਂ ਸੋਸ਼ਲ ਮੀਡੀਆ ਤੇ ਜ਼ਰੂਰ ਦੇਖਿਆ ਹੋਣੀ ਹੈ ਤੇ ਉਸ ਦਾ ਫਾਇਦਾ ਵੀ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਲਿਆ ਹੋਣਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਪਰ ਅੱਜ ਜਿਹੜਾ ਤੇਲ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਜਿਸ ਤੇਲ ਨੂੰ ਬਣਾਉਣ ਦਾ ਤਰੀਕਾ ਤੁਹਾਨੂੰ ਗੋਰਿਆਂ ਦੇ vaid ਹਰਸ਼ਵੀਰ ਜੀ ਦੱਸਣ ਵਾਲੇ ਨੇ, ਉਹਦੇ ਨਾਲ ਤੁਹਾਡੇ ਕੋਈ ਪੈਸਾ ਖਰਚ ਨਹੀਂ ਹੋਣਾ ਔਰ ਤੁਹਾਨੂੰ ਅੱਜ ਇੱਕ ਮੈਡੀਕੇਟਿਡ ਤੇਲ ਤੇ ਮੈਡੀਕੇਟਿਡ ਬਾਮ ਬਣਾਉਣ ਦਾ ਤਰੀਕਾ ਘਰ ਦੇ ਵਿੱਚ ਅਸੀਂ ਦੱਸਣ ਵਾਲੇ ਹਾਂ। ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗੇ। ਤੇ ਉਹ ਤੇਲ ਇੰਨਾ ਕੁ ਕਰਾਮਾਤੀ ਤੇਲ ਸਾਬਿਤ ਹੋਇਆ ਬਹੁਤ ਸਾਰੇ ਮਰੀਜ਼ਾਂ ਦੇ ਉੱਤੇ, ਉਹ ਬਾਮ ਇੰਨੀ ਕੁ ਕੰਮ ਦੀ ਬਾਮ ਸਾਬਿਤ ਹੋਈ ਹੈ ਜਿਹੜੀ ਗੋਰਿਆਂ ਦੇ vaid ਹਰਸ਼ਵੀਰ ਜੀ ਆਪਣੇ ਮਰੀਜ਼ਾਂ ਨੂੰ ਦੱਸਦੇ ਨੇ। ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਪਹਿਲਾਂ ਜਿਹੜੇ ਘਰ ਦੇ ਵਿੱਚ ਨੁਸਖੇ ਫਾਰਮੂਲੇ ਸਾਡੇ ਕੋਲ ਪਏ ਨੇ, ਉਹਨਾਂ ਦੇ ਜ਼ਰੀਏ ਹੀ ਅਸੀਂ ਹੱਲ ਕਰ ਸਕੀਏ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਦੀਵਾਲੀ ਦੇ ਸੀਜ਼ਨ ਦੇ ਵਿੱਚ ਡਾਕਟਰ ਸਾਹਿਬ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਮਹਿਮਾਨ ਨਵਾਜ਼ੀ ਦੇ ਵਿੱਚ ਜਿਹੜੀਆਂ ਖਾਧੀਆਂ ਗਈਆਂ ਜਾਂ ਗਿਫਟਾਂ ਆਈਆਂ, ਮਿਠਾਈ ਦੇ ਤੌਰ ਤੇ ਜ਼ਿਆਦਾਤਰ ਸਾਡੇ ਕੋਲ ਜਿਹੜਾ ਗਿਫਟਾਂ ਤੋਹਫੇ ਆਉਂਦੇ ਨੇ, ਮਿੱਠੇ ਦੇ ਰੂਪ 'ਚ ਆਉਂਦੇ ਨੇ, ਤੇ ਉਸ ਤੋਂ ਬਾਅਦ ਬਹੁਤ ਸਾਰੇ ਦਰਦ ਹੈਗੇ ਨੇ, ਉਹ ਫਿਰ ਨਾਲ ਹੀ ਲੈ ਕੇ ਆਉਂਦੇ ਨੇ। ਦੀਵਾਲੀ ਚਲੀ ਜਾਂਦੀ ਹੈ ਪਰ ਦਰਦ ਸਰੀਰ ਦੇ ਵਿੱਚ ਰਹਿ ਜਾਂਦੇ ਨੇ। ਤੁਹਾਡੇ ਕੋਲ ਅੱਜ ਇਹ ਨੁਸਖਾ ਫਾਰਮੂਲਾ ਅਸੀਂ ਇਸ ਕਰਕੇ ਲੈ ਰਹੇ ਹਾਂ ਤਾਂ ਕਿ ਜਿਨ੍ਹਾਂ ਨੂੰ ਗਲਤ ਖਾਣ ਪੀਣ ਕਰਕੇ ਜੋੜਾਂ 'ਚ ਦਰਦ ਹੋ ਗਏ ਨੇ ਜਾਂ ਜਿਨ੍ਹਾਂ ਦੇ ਸਦੀਆਂ ਪੁਰਾਣੇ ਅਸੀਂ ਕਹਿ ਲਈਏ ਕਿ ਜੋੜਾਂ ਦੇ ਦਰਦ ਨੇ, ਉਹ ਕਿਵੇਂ ਠੀਕ ਹੋਣਗੇ। ਸਭ ਤੋਂ ਪਹਿਲਾ ਸਵਾਲ ਮੇਰਾ ਇਹੋ ਹੈ ਕਿ ਖਾਣ ਪੀਣ ਦਾ ਦਰਦਾਂ ਨਾਲ ਕੋਈ ਸੰਬੰਧ ਹੈ?
101% ਹੈਗਾ ਜੀ।
ਉਹ ਕਿਵੇਂ ਜੀ?
ਉਹ ਹੈਗਾ ਜੀ ਸੋਜਿਸ਼ ਦਾ।
ਸੋਜਿਸ਼ ਮਤਲਬ?
ਸੋਜਿਸ਼ ਕਿਉਂ ਹੁੰਦੀ ਹੈ, ਇਨਫਲੇਮੇਸ਼ਨ ਕਿਉਂ ਹੁੰਦੀ ਹੈ, ਇਹ ਦੱਸੋ, ਤੁਹਾਨੂੰ ਪਤਾ?
ਨਾ, ਮੈਨੂੰ ਤਾਂ ਨਹੀਂ ਪਤਾ।
ayurveda ਇਹ ਕਹਿੰਦਾ ਵੀ ਜਦੋਂ ਤੁਹਾਡਾ ਅੰਦਰ ਸਿਸਟਮ ਠੀਕ ਨਹੀਂ ਹੈਗਾ।
ਅੰਦਰ ਸਿਸਟਮ ਮਤਲਬ?
ਅੰਦਰ ਸਿਸਟਮ ਮੀਨਸ ਵੀ ਖਾਣ ਪੀਣ ਵਾਲਾ ਸਿਸਟਮ, ਜਿਹੜੀਆਂ ਚੀਜ਼ਾਂ
ਇਨਪੁਟ।
ਤੁਸੀਂ ਖਾਂਦੇ ਹੋ, ਜਿਹੜਾ ਅਨਡਾਈਜੈਸਟ ਫੂਡ ਹੈ, ਜਿਹੜਾ ਫੂਡ ਤੁਹਾਨੂੰ ਅੰਦਰ ਜਾ ਕੇ ਪਚਿਆ ਹੀ ਨਹੀਂ।
ਨਹੀਂ, ਡਾਕਟਰ ਤਾਂ ਕਹਿੰਦੇ ਨੇ ਜੀ ਸਾਡੇ ਢਿੱਡ ਦੇ ਵਿੱਚ ਇਸ ਤਰ੍ਹਾਂ ਦੇ ਐਸਿਡ ਹੈਗੇ ਨੇ ਕਿ ਉਹ ਤਾਂ ਬਹੁਤ ਸਾਰੀਆਂ ਚੀਜ਼ਾਂ ਪਚਾ ਦਿੰਦੇ ਨੇ, ਹੱਡੀਆਂ ਵੀ ਪਚਾ ਜਾਂਦੇ ਨੇ, ਮਾਸ ਵਾਲੀਆਂ।
ਬਿਲਕੁਲ ਠੀਕ ਹੈ। ਇਹ ਅੱਜ ਤੋਂ 25-30 ਸਾਲ ਪੁਰਾਣੀ ਗੱਲ ਸੀ ਵੀ ਜਦੋਂ ਉਹ ਐਸਿਡ ਹੁੰਦੇ ਸੀ। ਅੱਜ ਦੀ ਡੇਟ 'ਚ ਤੇ 17 17 18 18 ਸਾਲ ਦੇ ਬੱਚੇ ਜਿਹੜੇ ਨੇ ਉਹ ਚੂਰਨ ਖਾ ਕੇ ਤੇ ਉਹ ਆਪਣੀ ਕਬਜ਼ ਦੂਰ ਕਰ ਰਹੇ ਨੇ। ਅੱਜ ਦੀ ਡੇਟ 'ਚ ਕੀ ਹੈਗਾ, ਅਨਡਾਈਜੈਸਟਡ ਫੂਡ, ਜਿਹੜੇ ਅਸੀਂ ਪੀਜ਼ੇ ਖਾਧੇ ਨੇ, ਜਿਹੜੇ ਅਸੀਂ ਬਰਗਰ ਖਾਧੇ ਨੇ, ਜਿਹੜੇ ਅਸੀਂ ਨਿਊਡਲ ਖਾਧੇ ਨੇ, ਉਹ ਅੰਦਰ ਜਾ ਕੇ ਪਚ ਨਹੀਂ ਰਹੇ। ਨਾ ਪਚਨ ਕਰਕੇ ਅੰਦਰ ਉਹ ਜਿਹੜਾ ਅਨਡਾਈਜੈਸਟ ਫੂਡ ਹੈ, ਉਹਨੂੰ ayurveda ਦੇ ਵਿੱਚ ਅਮਾ ਕਹਿੰਦੇ ਨੇ। ਅਮਾ ਜਿਹੜੀ ਹੈ ਸਾਰੀ ਇਨਫਲਾਮੇਸ਼ਨ ਦੀ ਜਿਹੜੀ ਰਿਸਪੌਂਸੀਬਲ ਹੈ, ਮਾਂ ਹੈ ਬਿਲਕੁਲ।
ਮਾਂ ਹੈ।
ਉਹ ਅਮਾ ਨਹੀਂ ਹੈ, ਉਹ ਮਾਂ ਹੈ ਸਾਰੀ ਇਨਫਲਾਮੇਸ਼ਨ ਦੀ। ਜਿੰਨੀ ਸੋਜਿਸ਼ ਬਾਡੀ ਦੇ ਵਿੱਚ ਕਿਤੇ ਵੀ ਤੁਹਾਡੇ ਦਰਦ ਹੁੰਦੀ ਹੈ, ਉਹਦਾ ਜਿਹੜਾ ਮੇਨ ਮੂਲ ਸਿਧਾਂਤ ਇਹ ਵੇ ਕਿ ਜਿਹੜਾ ਅਸੀਂ ਸਿੱਧਾ ਪੁੱਠਾ ਖਾਧਾ ਗਿਆ ਸਾਡੇ ਤੋਂ, ਆਹ ਨਹੀਂ ਵੀ ਅੱਜ ਖਾਧਾ ਤੇ ਕੱਲ੍ਹ ਦਰਦ ਹੋਣੀ ਸ਼ੁਰੂ ਹੋ ਜਾਣੀ ਹੈ।
ਹੂੰ।
ਜਿਹੜਾ ਅਸੀਂ 10 ਸਾਲ ਪਹਿਲਾਂ ਦਾ ਵੀ ਖਾਧਾ ਨਾ, ਉਹ ਵੀ ਸਾਡੇ ਫੂਡ ਜਿਹੜਾ ਅੰਦਰ ਪਿਆ ਉਹ ਸਾਨੂੰ ਤੰਗ ਕਰੇਗਾ 10 ਸਾਲਾਂ ਬਾਅਦ, 15 ਸਾਲਾਂ ਬਾਅਦ। ਉਹਦੀ ਕੋਈ ਡਿਫਾਈਨਡ ਡੇਟ ਨਹੀਂ ਹੈਗੀ।
ਪਰ ਬਹੁਤ ਲੋਕ ਤਾਂ ਕਹਿੰਦੇ ਨੇ ਜੀ ਅੱਗੇ ਅਗਰ ਕਿਸੇ ਨੂੰ vaid ਹਕੀਮ ਡਾਕਟਰ ਕਹਿੰਦੇ ਨੇ ਜੀ ਚਾਹ ਛੱਡ ਦਿਓ, ਉਹ ਕਹਿੰਦੇ ਨੇ ਇਸ ਤਾਂ 10 ਸਾਲ ਹੋ ਗਏ ਜੀ ਚਾਹ ਪੀਂਦਿਆਂ ਨੂੰ, 20 ਸਾਲ ਹੋ ਗਏ, ਸਾਨੂੰ ਤਾਂ ਕੁਝ ਹੋਇਆ ਹੀ ਨਹੀਂ। ਫੇਰ ਜੀ?
ਦੇਖੋ, ਅੰਗਰੇਜ਼ੀ ਗੋਲੀ ਕੋਈ ਵੀ ਖਾਂਦੇ ਹੋ ਨਾ ਤੁਸੀਂ, ਜਿਹਦੇ ਅੰਦਰ ਕੈਮੀਕਲ ਪਾਏ ਹੋਏ ਨੇ, ਉਹਦੇ ਉੱਤੇ ਸਾਫ਼-ਸਾਫ਼ ਲਿਖਿਆ ਹੁੰਦਾ ਵੀ ਇਹਦਾ ਜਿਹੜਾ ਸਾਈਡ ਇਫੈਕਟ ਏ ਉਹ ਤੁਹਾਨੂੰ ਅੱਜ ਨਹੀਂ ਹੋਣਾ, ਉਹ ਤੁਹਾਨੂੰ ਹੋ ਸਕਦਾ 2 ਸਾਲਾਂ ਬਾਅਦ ਹੋਏ, ਹੋ ਸਕਦਾ ਤੁਹਾਨੂੰ 5 ਸਾਲਾਂ ਬਾਅਦ ਹੋਏ।
ਹੋ ਸਕਦਾ ਤੁਹਾਡੀ ਅਖੀਰਲੀ ਉਮਰ 'ਚ ਹੋਏ, ਪਰ ਹੋਏਗਾ ਜ਼ਰੂਰ।
ਓਕੇ।
ਜਿਹੜਾ ਕੈਮੀਕਲ ਅਸੀਂ ਖਾਂਦੇ ਪਏ ਆ, ਜਿਹੜਾ ਦਵਾਈਆਂ ਦੇ ਵਿੱਚ ਕੈਮੀਕਲ ਏ, ਉਹਦਾ ਜੇ ਸਾਈਡ ਇਫੈਕਟ ਆਪਾਂ ਨੂੰ ਆਉਣ ਵਾਲੀ ਉਮਰ ਦੇ ਵਿੱਚ ਆ ਸਕਦਾ, ਪੇਨ ਕਿਲਰ ਦਾ ਵੀ ਆ ਸਕਦਾ, ਐਂਟੀ ਜਿਹੜੇ ਆਪਾਂ ਉਹ ਖਾਂਦੇ ਆ, ਐਂਟੀ ਐਸਿਡ ਖਾਂਦੇ ਆ, ਉਹਦਾ ਵੀ ਆਪਾਂ ਨੂੰ ਆ ਸਕਦਾ, ਕਿਸੇ ਵੀ ਚੀਜ਼ ਦਾ ਆ ਸਕਦਾ ਜਿਹਦੇ ਵਿੱਚ ਕੈਮੀਕਲ ਪੈ ਗਿਆ। ਤੇ ਜਿਹੜਾ ਅਸੀਂ ਫੂਡ ਰੇਹੜੀਆਂ ਤੋਂ ਖਾਂਦੇ ਪਏ ਆ, ਕੀ ਉਹਦੇ ਵਿੱਚ ਕੈਮੀਕਲ ਨਹੀਂ ਪਾਇਆ ਹੋਇਆ ਉਹਨਾਂ ਨੇ?
ਉਹ ਤਾਂ ਜੀ 40-40 ਰੁਪਏ ਦੇ ਲੈ ਕੇ ਉਹ ਮੋਨਿਸ ਜੀ ਤੇ ਪੇ ਸੋਸ ਮੋਨਿਜ਼, ਮੈਂ ਹੈਰਾਨ ਹੋ ਜਾਂਦਾ ਕਈ ਵਾਰ।
ਹਾਂ, ਅੱਜ ਕੱਲ੍ਹ ਆਮ ਹੀ।
ਸਾਡੇ ਦਰਸ਼ਕਾਂ ਨੂੰ ਵੀ ਅਸੀਂ ਧਿਆਨ ਚ ਲਿਆ ਦਈਏ ਕਿ ਬਹੁਤ ਸਾਰੀਆਂ ਥਾਵਾਂ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ, ਇਸ ਤਰ੍ਹਾਂ ਦੀਆਂ ਵਸਤੂਆਂ ਖਾਣ ਪੀਣ ਵਾਲੇ ਮਿਲਦੀਆਂ ਨੇ, ਜਿਹੜੀਆਂ ਕਿ ਸਾਨੂੰ ਫਸਟ ਟਾਈਮ ਲੱਗਦਾ ਹੈ ਕਿ ਬੜਾ ਸਵਾਦਿਸ਼ਟ ਤੇ ਬੜਾ ਸਸਤਾ ਵਿਅੰਜਨ ਹੈ, ਪਰ ਉਸ ਸਸਤੇ ਵਿਅੰਜਨ ਦੇ ਪਿੱਛੇ ਦੀ ਜਿਹੜੀ ਕਹਾਣੀ ਹੈ ਉਹ ਤੁਸੀਂ ਜ਼ਰੂਰ ਪੜ੍ਹਿਆ ਕਰੋ, ਜ਼ਰੂਰ ਉਹਨੂੰ ਵਾਚਿਆ ਕਰੋ ਕਿ ਅਗਰ ਕੁਲਚੇ ਦੇ ਵਿੱਚ ਤੁਹਾਨੂੰ ਕੋਈ ਕਰੀਮ ਲਾ ਕੇ ਦੇ ਰਿਹਾ, ਕੁਲਚੇ ਦੇ ਵਿੱਚ ਤੁਹਾਨੂੰ ਕੋਈ ਪਨੀਰ ਪਾ ਕੇ ਦੇ ਰਿਹਾ, ਕੁਲਚੇ ਦੇ ਨਾਲ ਤੁਹਾਨੂੰ ਕੋਈ ਸੌਸ ਦੇ ਰਿਹਾ, ਜਾਂ 10 ਜਾਂ 15 ਰੁਪਏ ਜਾਂ 12 ਰੁਪਏ ਦਾ ਸਮੋਸਾ ਹੈ, ਉਹਦੇ ਨਾਲ ਤੁਹਾਨੂੰ ਚਟਨੀ ਦੇ ਰਿਹਾ, ਤਾਂ ਉਹ ਕਿਸ ਤਰ੍ਹਾਂ ਪ੍ਰਪੇਅਰ ਹੋਈ ਹੈ। ਜੀ ਡਾਕਟਰ ਸਾਹਿਬ।
ਇੱਕ ਨਾ ਮੈਂ ਅੱਜ ਹੀ ਰੀਲ ਦੇਖੀ ਹੈ, ਉਹਦੇ ਵਿੱਚ ਦੁੱਧ ਦੀ ਗੱਲ ਕਰ ਰਹੇ, ਉਹ ਬੰਦਾ ਕੋਈ ਦੁੱਧ ਵੇਚਣ ਵਾਲਾ, ਉਹ ਕਹਿ ਰਿਹਾ ਵੀ ਇੰਨੇ ਰੁਪਏ ਲੀਟਰ ਦੁੱਧ ਏ, ਇੰਨੇ ਰੁਪਈਆਂ ਦਾ 1 ਕਿਲੋ ਪਨੀਰ ਬਣਦਾ ਘਰ, ਤੇ ਤੁਸੀਂ ਉਹਦੇ ਅੱਧੇ ਰੇਟ ਦੇ ਵਿੱਚ 1 ਕਿਲੋ ਪਨੀਰ ਕਿੱਦਾਂ ਦੇ ਰਹੇ ਹੋ? ਕਾਮਨ ਸੈਂਸ ਦੀ ਗੱਲ ਹੈ ਨਾ।
ਬਿਲਕੁਲ ਠੀਕ ਹੈ।
ਸੋ ਇਦਾਂ ਦੀ ਕਾਮਨ ਸੈਂਸ ਜਿੱਦਾਂ ਫਰੂਕੀ ਸਾਹਿਬ ਨੇ ਤੁਹਾਨੂੰ ਗਾਈਡ ਕੀਤਾ, ਜੇ ਤੁਸੀਂ ਕਰੋਗੇ ਤੁਹਾਨੂੰ ਜੋੜ ਦਰਦਾਂ ਦੀ ਦਿੱਕਤ ਕਦੀ ਵੀ ਨਹੀਂ ਆਏਗੀ। ਤੁਹਾਨੂੰ ਕਿਸੇ ਵੀ ਕਾਰਨ ਨਾਲ ਜੇ ਜੋੜ ਦਰਦ ਹੋ ਰਹੇ ਨੇ, ਉਹਦੇ ਪਿੱਛੇ ਜਿਹੜਾ ਰੀਜ਼ਨ ਹੈ ਉਹ ਤੁਹਾਡਾ ਸਿੱਧਾ ਪੁੱਠਾ ਖਾਧਾ ਪੀਤਾ। ਅੱਜ ਅਸੀਂ ਉਹ ਜਿਹੜਾ ਸਿੱਧਾ ਪੁੱਠਾ ਖਾਧਾ ਪੀਤਾ ਜਾਂ ਉਹਦਾ ਮਾੜਾ ਅਸਰ ਹੈ, ਜਿਹੜੇ ਤੁਹਾਡੇ ਜੋੜ ਦਰਦ ਨੇ ਉਹਨਾਂ ਨੂੰ ਹਮੇਸ਼ਾ ਲਈ ਖਤਮ ਕਰਨ ਲਈ ਤੁਹਾਨੂੰ ਇੱਕ ਨੁਸਖਾ, ਇੱਕ ਢੰਗ, ਇੱਕ ਫਾਰਮੂਲਾ ਦੇ ਰਹੇ ਹਾਂ ਜੋ ਕਿ ayurveda ਦੇ ਅਕੋਰਡਿੰਗ ਹੈਗਾ, ਜਿਹੜਾ ਤੁਸੀਂ ਘਰ 'ਚ ਪਈਆਂ ਛੋਟੀਆਂ-ਛੋਟੀਆਂ ਕਾਮਨ ਚੀਜ਼ਾਂ ਦੇ ਨਾਲ ਬਣਾ ਸਕਦੇ ਹੋ ਤੇ ਬਣਾ ਕੇ ਉਹਦਾ ਪੂਰਾ ਪੂਰਾ ਬੈਨੀਫਿਟ ਲੈ ਸਕਦੇ ਹੋ। ਤੁਹਾਨੂੰ ਕਿਸੇ ਡਾਕਟਰ ਕੋਲ ਜਾਣ ਦੀ, ਕਿਸੇ vaid ਕੋਲ ਜਾਣ ਦੀ, ਆਪਣੇ ਪੈਸੇ ਜੇਬ ਢਿੱਲੀ ਕਰਾਉਣ ਦੀ ਲੋੜ ਨਹੀਂ ਪਏਗੀ।
ਜੀ ਜੀ।
ਤੁਸੀਂ ਇਹ ਨੁਸਖਾ ਫਾਰਮੂਲਾ ਘਰੇ ਤਿਆਰ ਕਰੋ, ਸਾਡੀ ਦੱਸੀ ਹੋਈ ਤਰੀਕੇ ਨਾਲ, ਸਾਡੇ ਦੱਸੇ ਹੋਏ ਢੰਗ ਨਾਲ ਇਹਨੂੰ ਤਿਆਰ ਕਰੋ ਤੇ ਇਹਦਾ ਪੂਰਾ ਬੈਨੀਫਿਟ ਲਓ ਤੇ ਆਪਣੀਆਂ ਦਰਦਾਂ ਤੋਂ ਨਿਜਾਤ ਪਾਓ।
ਅੱਛਾ ਡਾਕਟਰ ਸਾਹਿਬ, ਪਹਿਲਾਂ ਸਾਨੂੰ ਤੁਸੀਂ ਇਹ ਨੁਸਖਾ ਫਾਰਮੂਲਾ ਦਿਓ ਕਿ ਜਿਹੜਾ ਜਿਸ ਦੇ ਨਾਲ ਜੋੜਾਂ ਦੇ ਦਰਦ ਹੈਗੇ ਨੇ, ਤੁਸੀਂ ਕਹਿ ਰਹੇ ਹੋ ਕਿ ਬਹੁਤ ਛੇਤੀ ਰਿਲੀਫ ਮਿਲਦਾ ਤੜਫਦੇ ਬੰਦੇ ਨੂੰ, ਜਿਹੜਾ ਮੱਛੀ ਵਾਂਗੂ ਦਰਦਾਂ ਨਾਲ ਤੜਫਦਾ ਹੈ, ਤੇ ਇਹ ਤੇਲ ਲਾਉਣ ਸਾਰ ਉਹ ਠੰਡਾ ਹੋ ਜਾਂਦਾ।
ਦੇਖੋ, ਇਸ ਨੁਸਖੇ ਫਾਰਮੂਲੇ ਦੇ ਵਿੱਚ ਤਿੰਨ ਚੀਜ਼ਾਂ ਪਾਣੀਆਂ ਨੇ ਆਪਾਂ। ਸਭ ਤੋਂ ਪਹਿਲੀ ਜਿਹੜੀ ਚੀਜ਼ ਏ ਉਹ ਹੈਗੀ ਏ ਸਰ੍ਹੋਂ ਦਾ ਤੇਲ। ਲੋਕੀ ਪਹਿਲਾਂ ਨਹਾਉਂਦੇ ਸੀ, ਨਹਾਉਣ ਤੋਂ ਬਾਅਦ ਆਪਣੇ ਗਿੱਟੇ ਗੋਡਿਆਂ ਦੇ ਉੱਤੇ ਸਰ੍ਹੋਂ ਦਾ ਤੇਲ ਲਾਉਂਦੇ ਸੀ। ਉਹਦੀ ਵਜ੍ਹਾ ਇਹ ਸੀ ਕਿ ਜਿਹੜਾ ਸਰ੍ਹੋਂ ਦਾ ਤੇਲ ਏ ਦੁਨੀਆ ਦਾ ਸਭ ਤੋਂ ਵਧੀਆ ਲੁਬਰੀਕੈਂਟ ਏ ਆਪਣੀਆਂ ਬੋਨਸ ਲਈ।
ਠੀਕ ਹੈ।
ਠੀਕ ਹੈ, ਹੱਡੀਆਂ ਦੇ ਵਿੱਚ ਜਿਹੜੀ ਗਰੀਸ ਬਣਦੀ ਹੈ, ਜਿਹੜਾ ਇੱਕ ਫਲੂਇਡ ਬਣਦਾ, ਕਾਟਲੇਜ ਕਹਿੰਦੇ ਆਪਾਂ ਉਹਨੂੰ, ਕਾਟਲੇਜ ਬਣਨ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਨਾ ਹੈ, ਅੱਜ ਕਾਟਲੇਜ ਹੱਡੀਆਂ ਦੇ ਵਿੱਚੋਂ 35 ਸਾਲ ਦੇ ਬੰਦੇ ਦਾ ਖਤਮ ਹੋਣਾ ਸ਼ੁਰੂ ਹੋ ਗਿਆ।
ਕੜਕੜ ਕਰਨ ਲੱਗ ਜਾਂਦੇ ਨੇ।
ਗੋਡੇ ਗਿੱਟੇ ਖੜਕਣ ਲੱਗ ਪਏ, ਜਿੱਦਾਂ
ਥੋੜੀ ਜਿਹੀ ਏਸੀ ਦੀ ਹਵਾ ਲੱਗ ਜਾਵੇ ਤਾਂ ਦਰਦ ਹੋਣ ਲੱਗ ਜਾਂਦੇ।
ਜਿੱਦਾਂ ਪੁਰਾਣੀ ਗੱਡੀ ਟੋਏ 'ਚ ਜਾਂਦੀ ਨਾ ਤਾਂ ਠੱਕ ਠੱਕ ਦੀ ਆਵਾਜ਼ ਆਉਂਦੀ ਹੈ, ਇਦਾਂ ਗਿੱਟੇ ਗੋਡਿਆਂ ਦੇ ਵਿੱਚੋਂ ਆਵਾਜ਼ ਆਣੀ ਸ਼ੁਰੂ ਹੋ ਗਈ ਅੱਜ ਦੀ ਡੇਟ 'ਚ।
ਅਸੀਂ ਸਰੋਂ ਦਾ ਤੇਲ ਇਸਤੇਮਾਲ ਕਰਨਾ ਬੰਦ ਕਰਤਾ, ਕਿਉਂਕਿ ਅਸੀਂ ਕਹਿੰਦੇ ਸਰੋਂ ਦੇ ਤੇਲ ਦੀ ਸਾਨੂੰ ਸਮੈਲ ਨਹੀਂ ਚੰਗੀ ਲੱਗਦੀ। ਸਮੈਲ ਨਹੀਂ ਚੰਗੀ ਲੱਗਦੀ, ਉਹਦੇ ਲਈ ਸਾਡੇ ਕੋਲ ਬਹੁਤ ਵਧੀਆ ਖੂਬਸੂਰਤ ਜਿਹੜੀ ਖੁਸ਼ਬੂ ਵਾਲਾ ਜਿਹੜਾ ਸਾਡਾ ਤੇਲ ਹੈ ਉਹ ਤਿਆਰ ਕੀਤਾ ਆਪਾਂ। ਇਹ ਉਹਨਾਂ ਵੀਰਾਂ ਭਰਾਵਾਂ ਲਈ ਉਹ ਤੇਲ ਹੈ ਜਿਹਦੇ ਅੰਦਰੋਂ ਬਿਲਕੁਲ ਜਿੱਦਾਂ ਰੋਜ਼ ਨਹੀਂ ਹੁੰਦਾ, ਰੋਜ਼ ਵਰਗੀ ਸਮੈਲ ਆਉਂਦੀ ਹੈ। ਜਿੱਦਾਂ ਆਪਾਂ ਰੋਜ਼ ਦੀ ਖੁਸ਼ਬੂ ਲੈ ਕੇ ਖੁਸ਼ ਹੁੰਦੇ ਨਾ, ਇਹਦਾ ਕਲਰ ਵੀ ਦੇਖੋ ਕਿੱਡਾ ਪਿਆਰਾ ਜੀ, ਜਿੱਦਾਂ ਰੋਜ਼ ਦਾ ਕਲਰ ਹੁੰਦਾ ਉਦਾਂ ਦਾ ਕਲਰ ਹੈ ਜੀ।
ਜੀ ਜੀ, ਇਹ ਤੇਲ ਵੀ ਤੁਹਾਡੇ ਨੁਸਖੇ ਵਾਲੇ ਤੇਲ ਦਾ ਕੰਮ ਕਰੂਗਾ ਜੀ?
ਹਾਂਜੀ, 101% ਕਰੂਗਾ।
ਤੇ ਫਿਰ ਸਾਨੂੰ ਇਹਦਾ ਹੀ ਨੁਸਖਾ ਦੇ ਦਿਓ ਡਾਕਟਰ ਸਾਹਿਬ।
ਇਹਦਾ ਨੁਸਖਾ ਵੀ ਦੇਣ ਲਈ ਤਿਆਰ ਆ। ਤੁਸੀਂ ਰੋਜ਼ ਲਿਖ ਕੇ ਨਾ, ROSE rose, rose oil ਲਿਖ ਕੇ ਨਾ ਮੈਨੂੰ ਥੱਲੇ ਕਮੈਂਟ ਕਰਨਾ, ਜੋ ਇਹਦੇ ਵਿੱਚ ਮੈਂ ਪਾਨਾ ਵਾਂ ਐਜ਼ it is ਤੁਹਾਨੂੰ ਦੱਸਾਂਗਾ, ਬਿਲਕੁਲ ਫ੍ਰੀ ਆਫ ਕਾਸਟ ਦੱਸਾਂਗਾ।
rose oil, ਠੀਕ ਹੈ
ਉਹਦੇ ਲਈ ਤੁਹਾਨੂੰ ਸਿਰਫ ਇੱਕ ਕੰਮ ਕਰਨਾ ਪੈਣਾ, ਜਿਹੜੇ ਵੀ ਪਲੇਟਫਾਰਮ ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, YouTube ਤੇ ਦੇਖ ਰਹੇ ਹੋ, Instagram ਤੇ ਦੇਖ ਰਹੇ ਹੋ, Facebook ਤੇ ਦੇਖ ਰਹੇ ਹੋ, ਜਿੱਥੇ ਵੀ ਦੇਖ ਰਹੇ ਹੋ, ਇਸ ਵੀਡੀਓ ਦੇ ਥੱਲੇ ਕਮੈਂਟ ਕਰੋ ਰੋਜ਼ ਆਇਲ, ਤੁਹਾਨੂੰ ਇਹਦਾ ਨੁਸਖਾ ਫਾਰਮੂਲਾ ਮਿਲ ਜਾਏਗਾ।
ਜੀ,
ਹੁਣ ਅਸੀਂ ਆ ਜੰਨੇ ਆ ਉਸ ਨੁਸਖੇ ਉੱਤੇ ਜਿਹਦੇ ਬਾਰੇ ਅਸੀਂ ਪਹਿਲਾਂ ਗੱਲ ਕਰ ਰਹੇ ਸੀ।
ਠੀਕ ਹੈ,
ਇਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ ਉਹ ਸਰ੍ਹੋਂ ਦਾ ਤੇਲ ਹੈ। ਸਰ੍ਹੋਂ ਦਾ ਤੇਲ ਯੂਜ਼ ਕਰਾਂਗੇ, ਆਪਣੇ ਅੰਦਰ ਜਿਹੜੀਆਂ ਹੱਡੀਆਂ ਦੇ ਅੰਦਰ ਲੁਬਰੀਕੈਂਸੀ ਦੀ ਕਮੀ ਹੈ, ਲੁਬਰੀਕੇਸ਼ਨ ਜਿਹੜੀ ਹੈ ਉਹ ਘੱਟ ਗਈ ਹੈ ਤੇ ਹੱਡੀਆਂ ਜਿਹੜੀਆਂ ਚੱਲ ਪੈਣਗੀਆਂ। ਸਰ੍ਹੋਂ ਦਾ ਤੇਲ ਨਾਰਮਲੀ ਨਹੀਂ ਲਾਣਾ ਆਪਾਂ, ਸਰ੍ਹੋਂ ਦੇ ਤੇਲ ਨੂੰ ਪਹਿਲਾਂ ਗਰਮ ਕਰਾਂਗੇ।
ਠੀਕ ਹੈ,
ਪਹਿਲਾਂ ਗਰਮ ਕਰਨ ਲਈ ਆਹ ਦੇਖੋ ਅਸੀਂ ਇਹਨੂੰ ਪੈਨ ਦੇ ਵਿੱਚ ਪਾਤਾ, ਠੀਕ ਹੈ ਜੀ।
ਠੀਕ ਹੈ,
ਆਹ ਦੇਖੋ ਹਲਕਾ ਹਲਕਾ ਜਿਹਾ ਗਰਮ ਹੋਣਾ ਸ਼ੁਰੂ ਹੋ ਗਿਆ। ਸੈਕਿੰਡ ਜਿਹੜੀ ਚੀਜ਼ ਹੈ ਉਹ ਵੀ ਬੜੀ ਕਮਾਲ ਦੀ ਹੈ, ਜਿਹੜੀ ਅਸੀਂ ਅਕਸਰ ਘਰਾਂ ਦੇ ਵਿੱਚ ਜਦੋਂ ਪੁਲਾਓ ਬਣਾਉਂਦੇ ਹਾਂ ਤੇ ਉਹਦੇ ਵਿੱਚ ਯੂਜ਼ ਕਰਦੇ ਹਾਂ ਤੇਜ ਪੱਤਾ।
ਓਕੇ,
ਤੇਜ ਪੱਤਾ ਵੀ ਇੱਕ ਆਯੁਰਵੈਦਿਕ ਔਸ਼ਧੀ ਦਾ ਕੰਮ ਕਰਦੀ ਹੈ, ਠੀਕ ਹੈ।
ਠੀਕ ਹੈ,
ਇਹਦੇ ਅੰਦਰ ਵੀ ਐਂਟੀ ਇਨਫਲਾਮੇਟਰੀ ਗੁਣ ਹੈਗੇ ਨੇ।
ਠੀਕ ਹੈ।
ਜਦੋਂ ਅਸੀਂ ਆਹ ਦੇਖੋ ਪੱਤੇ ਨੂੰ ਤੋੜ ਕੇ ਤੇਲ ਦੇ ਵਿੱਚ ਐਡ ਅਪ ਕਰਾਂਗੇ, ਇਹਨੂੰ ਤੇਲ ਦੇ ਵਿੱਚ ਪਾਵਾਂਗੇ, ਇਹਦੇ ਗੁਣ ਹੋਰ ਜ਼ਿਆਦਾ ਉਜਾਗਰ ਹੋ ਜਾਣਗੇ।
ਡਾਕਟਰ ਸਾਹਿਬ, ਜਿਵੇਂ ਜਿਵੇਂ ਤੇਲ ਗਰਮ ਹੋ ਰਿਹਾ ਨਾਲ ਦੀ ਨਾਲ ਅੱਖਾਂ ਨੂੰ ਵੀ ਚੜ੍ਹ ਰਿਹਾ ਜੀ ਇਹ।
ਬਿਲਕੁਲ ਜੀ ਬਿਲਕੁਲ, ਅੱਖਾਂ ਨੂੰ ਚੜ੍ਹੇਗਾ, ਕਿਉਂਕਿ ਜਦੋਂ ਵੀ ਕੋਈ ਚੰਗੀ ਚੀਜ਼ ਬਣਾਵਾਂਗੇ ਉਹ ਮਾੜੀ ਮੋਟੀ ਆਪਣਾ ਜਿਹੜਾ ਐਸੈਂਸ ਹੁੰਦਾ, ਜਿਹੜਾ ਫਲੇਵਰ ਹੁੰਦਾ, ਉਹ ਖਿਲਾਰਦੀ ਹੈ। ਇਹਦੇ ਅੰਦਰ ਅਸੀਂ ਤਕਰੀਬਨ ਆ ਦੇਖੋ 2 ਤੋਂ 3 ਪੱਤੇ ਐਡ ਕਰਤੇ ਨੇ ਤੇਲ ਦੇ ਅੰਦਰ, ਠੀਕ ਹੈ। ਤੋੜ ਕੇ ਇਹਨਾਂ ਨੂੰ ਪਾਣਾ, ਸਬੂਤੇ ਨਹੀਂ ਪਾਣਾ, ਠੀਕ ਹੈ। ਇਹਦੇ ਅੰਦਰ ਆਪਾਂ ਗਿਣ ਕੇ 10 ਲੌਂਗ ਪਾਣੇ ਨੇ, ਠੀਕ ਹੈ।
ਠੀਕ ਹੈ,
ਆਹ ਲੌਂਗ ਰੱਖੇ ਨੇ, ਲੌਂਗ ਵੀ ਐਂਟੀ ਇਨਫਲਾਮੇਟਰੀ ਹੈ। ਇਹਨਾਂ ਦਾ ਇੱਕ ਸੁਮੇਲ ਹੈ, ਇੱਕ ਆਯੁਰਵੈਦਿਕ ਦੇ ਅਕੋਰਡਿੰਗ, ayurveda ਦੇ ਅਕੋਰਡਿੰਗ ਇੱਕ ਕੰਬੀਨੇਸ਼ਨ ਹੈ ਤਿੰਨੇ ਚੀਜ਼ਾਂ ਦਾ।
ਹੂੰ,
ਜਦੋਂ ਇਹ ਤਿੰਨੇ ਚੀਜ਼ਾਂ ਰਚ ਮਿਚ ਜਾਣਗੀਆਂ, ਇਹਨਾਂ ਦੇ ਗੁਣ ਇੰਨੇ ਕੁ ਜ਼ਿਆਦਾ ਵੱਧ ਜਾਣਗੇ, ਜਿਹੜਾ ਵੀ ਮੇਰਾ ਵੀਰ ਭਰਾ, ਮੇਰੀ ਭੈਣ ਇਹਨੂੰ ਯੂਜ਼ ਕਰੇਗੀ, ਉਹ ਆਪ ਥੱਲੇ ਕਮੈਂਟ ਕਰਕੇ ਦੱਸਣਗੇ, ਫਰੂਕੀ ਸਾਹਿਬ ਤੁਹਾਨੂੰ ਕਹਿਣਗੇ ਵੀ ਤੁਹਾਡਾ ਭਲਾ ਹੋਏ ਵੀ ਤੁਸੀਂ ਇਹ ਵੀਡੀਓ ਅਪਲੋਡ ਕਰ ਰਹੇ ਹੋ।
ਜੀ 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 ਜੀ,
ਸੋ ਇਹ ਜਿਹੜਾ ਆਪਣਾ ਜਿਹੜਾ ਤੇਲ ਹੈ ਇਹ ਬਣ ਕੇ ਦੇਖੋ ਰੈਡੀ ਹੋ ਗਿਆ ਤੇ ਆਪਾਂ ਇਹਨੂੰ ਇਹਦੇ ਵਿੱਚ ਐਡ ਅਪ ਕਰ ਰਹੇ ਹਾਂ ਦੇਖੋ। ਤੇ ਇਹ ਆ ਨੁਸਖਾ ਫਾਰਮੂਲਾ ਬਣ ਕੇ ਤਿਆਰ ਹੋ ਗਿਆ ਜੀ।
ਕਿਆ ਬਾਤ, ਠੀਕ ਹੈ,
ਦੇਖੋ ਤੇਲ ਦਾ ਰੰਗ ਕਿੱਡਾ ਸੋਹਣਾ ਐਨ ਪਿਆਰਾ ਜਿਹਾ ਬਣਿਆ ਨਾ, ਗੋਲਡਨ ਜਿਹਾ ਕਲਰ।
ਠੀਕ ਹੈ,
ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਤੇ ਇਸ ਤੇਲ ਨੂੰ ਮਾਲਿਸ਼ ਕਰਨ ਦਾ ਵੀ ਇੱਕ ਸਪੈਸ਼ਲ ਤਰੀਕਾ ਹੈਗਾ, ਢੰਗ ਹੈਗਾ। ਮੈਂ ਉਹ ਢੰਗ ਦੱਸਣ ਜਾ ਰਿਹਾ ਵਾਂ, ਪਲੀਜ਼ ਨੋਟ ਕਰ ਲਓ ਮੇਰੀ ਗੱਲ।
ਜੀ ਜੀ ਜੀ
ਇਹ ਦੇਖੋ ਤੇਲ ਆਹ ਮੰਨ ਲਓ ਆਹ ਮੇਰਾ ਗੋਡਾ, ਆਹ ਜਿਹੜੀ ਅੰਗੂਠੇ ਦੀ ਹੈਗੀ ਨਾ, ਇਹਨੂੰ ਆਪਾਂ ਗੋਡਾ ਸਮਝ ਲਈਏ।
ਹੂੰ ਹੂੰ
ਤੇ ਗੋਡੇ ਦੇ ਉੱਤੇ ਕਦੀ ਇਹ ਇੱਥੇ ਨਹੀਂ ਤੇਲ ਲਾਣਾ, ਇੱਦਾਂ ਲਾਣਾ।
ਠੀਕ ਹੈ।
ਆਹ ਦੇਖੋ ਇੱਦਾਂ ਤੇ ਇੱਦਾਂ, ਐ ਨਹੀਂ ਲਾਣਾ।
ਐ ਨਹੀਂ ਲਾਉਣਾ।
ਜਦੋਂ ਦੇਖੋ ਜਿਹੜੀ ਇਨਫਲਾਮੇਸ਼ਨ ਹੈ ਨਾ, ਜਿਹੜੀ ਸੋਜਿਸ਼ ਹੈ ਤੁਹਾਡੀ, ਉਹ ਸਾਈਡਾਂ ਤੇ ਵੇ ਹਮੇਸ਼ਾ, ਉੱਪਰ ਨਹੀਂ ਹੈਗੀ।
ਠੀਕ।
ਲੋਕੀ ਕੀ ਕਰਦੇ ਨੇ, ਮੋਸਟਲੀ ਲੋਕਾਂ ਨੂੰ ਨਹੀਂ ਪਤਾ, ਲੋਕਾਂ ਨੇ ਹਮੇਸ਼ਾ ਇੱਥੇ ਲਾਣਾ ਸ਼ੁਰੂ ਕਰਨਾ ਉੱਪਰ।
ਇੱਥੇ ਅਸੀਂ ਤੇ ਆਹ ਦੇਖੋ, ਮੈਂ ਲੋਕਾਂ ਦੀ ਗੱਲ ਕਰਕੇ ਦਿਖਾਣਾ ਜੀ, ਜਿਸ ਤਰੀਕੇ ਨਾਲ ਅਸੀਂ ਲਾਣੇ ਆ।
ਹਾਂ ਹਾਂ ਹਾਂ, ਕਰ ਦੋ ਕਰ ਦੋ ਕਰ ਦੋ ਕਰ ਦੋ।
ਤੇ ਇਹ ਗੋਡੇ ਦੇ ਉੱਤੇ ਤੇਲ ਲਾਇਆ ਤੇ ਨਾਲ ਦੀ ਨਾਲ ਅਸੀਂ ਮਲਣਾ ਸ਼ੁਰੂ ਕੀਤਾ।
ਹਾਂ ਹਾਂ, ਖਤਮ ਹੋ ਗਿਆ ਕੰਮ। ਹਾਂਜੀ ਹਾਂਜੀ ਹਾਂਜੀ।
ਇਹ ਕੋਈ ਬਸ ਇਸੇ ਤਰੀਕੇ ਨਾਲ ਅਸੀਂ ਇਸਤੇਮਾਲ ਕਰਦੇ ਹਾਂ।
ਹਾਂ, ਤੇ ਆਪਾਂ ਲਾਣਾ ਐਦਾਂ ਅੱਗੇ ਨੂੰ ਤੇ ਐਦਾਂ ਪਿੱਛੇ ਨੂੰ ਤੇ ਐਦਾਂ ਸਿਰੇ ਨੂੰ।
ਓਕੇ
ਇਹ ਆ ਦੇਖੋ, ਉੱਪਰ ਤੇ ਲਾਣਾ ਹੀ ਨਹੀਂ, ਉੱਪਰ ਤੇ ਕੰਮ ਹੀ ਨਹੀਂ। ਸੋ ਇੱਕ ਢੰਗ ਤਰੀਕਾ ਦੱਸਣ ਲਈ, ਤੁਹਾਡੀ ਅਵੇਅਰਨੈਸ ਵਧਾਉਣ ਲਈ, ਤੁਹਾਡੀ ਜਾਗਰੂਕਤਾ ਵਧਾਉਣ ਲਈ ਅਸੀਂ ਇੱਥੇ ਆਏ ਹਾਂ, ਤੁਹਾਡੀ ਇਨਫੋਰਮੇਸ਼ਨ ਵਧਾਉਣ ਲਈ।
ਓਕੇ ਜੀ।
ਤੁਹਾਡੇ ਕੋਲ ਗੋਡਿਆਂ ਦੇ ਰਿਗਾਰਡਿੰਗ, ਮੋਢਿਆਂ ਦੇ ਰਿਗਾਰਡਿੰਗ ਜਾਂ ਕਿਸੇ ਵੀ ਜੁਆਇੰਟ ਮੁਤਾਬਕ, ਪਿੱਠ ਦਰਦ ਦੇ ਮੁਤਾਬਕ, ਸਾਇਟਿਕਾ ਪੇਨ, ਤੁਹਾਡੇ ਕੋਲ ਕੋਈ ਵੀ ਕੁਐਸਚਨ ਹੈਗਾ ਇਸ ਚੀਜ਼ ਦਾ ਰਿਗਾਰਡਿੰਗ,
ਪਿੱਠ ਦਰਦ, ਸਾਇਟਿਕਾ ਪੇਨ ਜੀ, ਮੇਰੇ ਕੋਲ ਹੀ ਬੜੇ ਕੁਐਸਚਨ ਨੇ ਡਾਕਟਰ ਸਾਹਿਬ, ਇਹ ਤੇਲ ਕਿੱਥੇ ਕਿੱਥੇ ਕੰਮ ਕਰੇਗਾ ਸਾਨੂੰ ਹੀ ਦੱਸ ਦਿਓ ਪਹਿਲਾਂ।
ਤੇਲ ਹਰ ਜਗ੍ਹਾ ਤੇ ਕੰਮ ਕਰੇਗਾ, ਤੁਹਾਡੀ ਪੂਰੀ ਬਾਡੀ ਤੇ ਕੰਮ ਕਰੇਗਾ, 100% ਕਰੇਗਾ ਜੀ, ਕਰੇਗਾ ਜੀ, ਕਰੇਗਾ ਜੀ।
ਗਰਦਨ ਤੇ ਜੀ, ਮੋਢਿਆਂ ਤੇ ਜੀ, ਸਾਇਟਿਕਾ ਪੇਨ ਤੇ ਜੀ, ਗੋਡਿਆਂ ਤੇ ਜੀ,
ਕਿਤੇ ਵੀ ਤੁਹਾਡੇ ਦਰਦ ਹੋਏ, ਐਨੀ ਪਾਰਟ ਆਫ ਬਾਡੀ, ਜਿੱਥੇ ਵੀ ਦਰਦ ਹੋਏ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ, ਘਰ ਬਣਾ ਕੇ ਯੂਜ਼ ਕਰ ਸਕਦੇ ਹੋ।
ਜੋੜਾਂ 'ਚ। ਅੱਛਾ ਜੀ,
ਉਹਦੇ ਵਿੱਚ ਤੁਸੀਂ ਮੈਨੂੰ ਕੋਈ ਪੈਸਾ ਨਹੀਂ ਦੇਣਾ, ਤੁਸੀਂ ਆਪ ਇਹਨੂੰ ਬਣਾਉਣਾ, ਆਪ ਹੀ ਇਹਦਾ ਲਾਭ ਲੈਣਾ।
ਚਲੋ ਇਹ ਤਾਂ ਬਣ ਗਿਆ। ਠੀਕ ਹੈ ਜੀ।
ਜੇ ਮੇਰੇ ਕਿਸੇ ਵੀਰ ਭਰਾ ਕੋਲ ਇੰਨਾ ਟਾਈਮ ਨਹੀਂ ਹੈਗਾ, ਜਿਹੜੇ ਸਾਡੇ ਭਰਾ ਅਬਰੋਡ 'ਚ ਬੈਠੇ ਨੇ, ਬਾਹਰ ਬੈਠੇ ਨੇ, ਉਹ ਸਾਡਾ ਰੋਜ਼ ਵਾਲਾ ਤੇਲ ਮੰਗਾਉਣਾ ਚਾਹੁੰਦੇ ਨੇ ਤੇ ਉਹ ਸਾਨੂੰ ਕਰਕੇ ਫੋਨ, ਸਾਡੇ ਨਾਲ ਗੱਲਬਾਤ ਕਰਕੇ, ਰਾਬਤਾ ਕਰਕੇ ਬਿਲਕੁਲ ਮੰਗਾ ਸਕਦੇ ਨੇ। ਸਾਡੇ ਕੋਲ ਬਾਹਰ ਭੇਜਣ ਦਾ ਵੀ ਪ੍ਰਬੰਧ ਹੈ।
ਤੇ ਜੀ ਜੀ, ਤੇ ਹੁਣ ਸਾਨੂੰ ਬਾਮ ਬਾਬਤ ਵੀ ਦੱਸ ਦਿਓ, ਜਿਹੜੀ ਇਹ ਖੱਟੇ ਰੰਗ ਦੀ ਬਾਮ ਪਈ ਹੈ, ਤੁਸੀਂ ਕਹਿਣਾ ਜਿਹਨੇ ਲਾਈ ਦਰਦ ਭਜਾਈ।
ਦੇਖੋ, ਇਹ ਬੜੀ ਇੰਟਰਸਟਿੰਗ ਚੀਜ਼ ਹੈ ਜੀ ਜਿਹੜੀ ਬਣੀ ਹੈ।
ਜੀ,
ਇਹ ਐਡੀ ਪਿਆਰੀ ਚੀਜ਼ ਹੈ ਨਾ, ਐਡੀ ਪਿਆਰੀ ਚੀਜ਼ ਹੈ ਇਹ, ਜਿੰਨਾ ਮਰਜ਼ੀ ਦਰਦ, ਜਿਹੜਾ ਹਾਈ ਲੈਵਲ ਦਾ ਦਰਦ ਹੁੰਦਾ ਨਾ, ਜਦੋਂ ਡਾਕਟਰ ਕਹਿ ਦਿੰਦੇ ਨੇ ਵੀ ਮਾਤਾ ਦੇ ਹੁਣ ਗਿੱਟੇ ਬਦਲਣੇ ਪੈਣੇ ਨੇ, ਮਾਤਾ ਦੇ ਗੋਡੇ ਬਦਲਣੇ ਪੈਣੇ ਨੇ, ਤੇ ਇਹ ਮਾਤਾ ਦੇ ਜਿਹੜੇ ਗੋਡੇ ਬਦਲਦੇ ਬਦਲਦੇ ਮਾਤਾ ਸਵੇਰੇ ਉੱਠ ਕੇ ਸੈਰ ਕਰਨ ਚੱਲ ਜਾਂਦੀ ਹੈ।
ਗੋਡੇ ਬਦਲਣੇ ਪੈਣੇ। ਤੇ ਇਹਦਾ ਨੁਸਖਾ ਫਾਰਮੂਲਾ ਜੀ?
ਨੁਸਖਾ ਫਾਰਮੂਲਾ 100% ਮਿਲੇਗਾ। ਬਾਮ ਲਿਖਣਾ, BAM balm, ਅੱਗੇ ਲਿਖਣਾ ਫਾਰਮੂਲਾ, ਦੋ ਅੱਖਰ ਲਿਖਣੇ ਔਖੇ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਥੱਲੇ ਵੀਡੀਓ ਦੇ ਕਮੈਂਟ ਕਰੋ। ਸਾਰੇ ਮੇਰੇ ਵੀਰਾਂ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਚਾਹੇ ਉਹ ਇੰਡੀਆ 'ਚ ਬੈਠੇ ਨੇ, ਚਾਹੇ ਉਹ ਬਾਹਰ ਬੈਠੇ ਨੇ, ਕੈਨੇਡਾ ਬੈਠੇ, ਅਮਰੀਕਾ ਬੈਠੇ ਨੇ, ਆਸਟ੍ਰੇਲੀਆ ਬੈਠੇ ਨੇ, ਕਿਸੇ ਵੀ ਕੰਟਰੀ 'ਚ ਬੈਠੇ ਨੇ, ਉਹਨਾਂ ਨੂੰ ਨੁਸਖਾ ਫਾਰਮੂਲਾ ਬਾਮ ਬਣਾਉਣ ਦਾ ਘਰ ਬਿਲਕੁਲ ਫ੍ਰੀ ਆਫ ਕਾਸਟ ਮੈਂ ਪ੍ਰੋਵਾਈਡ ਕਰਾਂਗਾ।
ਤੇ ਜਿਹੜਾ ਹੁਣ ਫਿਰ ਇਹ ਆਹ ਕੀ ਚੀਜ਼ ਰੱਖੀ ਜੀ, ਇਹ ਹਲਦੀ ਹੈ ਜੀ? ਆ ਇਹ
ਦੇਖੋ, ਇਹ ਨਾ ਬੜੀ ਇੰਟਰਸਟਿੰਗ ਚੀਜ਼ ਹੈ ਫਾਰਮੂਲਾ ਤੇ ਹਾਂ, ਫਾਰਮੂਲਾ ਤੇ ਬਹੁਤ ਇੰਟਰਸਟਿੰਗ ਹੈ।
ਘਰੇ ਬਣਾ ਸਕਦੇ ਜੀ ਬਾਮ?
ਇਹ ਫਾਰਮੂਲਾ ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਣਾ, ਪਰ ਇਹਦੇ ਵਿੱਚ ਇੱਕ ਕੈਚ ਹੈਗਾ ਛੋਟਾ ਜਿਹਾ।
ਠੀਕ ਹੈ,
ਆਮ ਤੌਰ ਤੇ ਕੀ ਕਰਦੇ ਆ, ਜਦੋਂ ਅਸੀਂ ਹਲਦੀ ਦਾ ਨਾਂ ਲੈ ਲੈਂਦੇ ਹਾਂ, ਹਲਦੀ ਸਾਨੂੰ ਯਾਦ ਆਉਂਦੀ ਜਿਹੜੀ ਕਿਚਨ ਦੇ ਵਿੱਚ ਪਈ ਹੈ ਸਾਡੀ।
ਹਾਂਜੀ,
ਇਹ ਹਲਦੀ ਉਹ ਹਲਦੀ ਨਹੀਂ ਹੈਗੀ, ਇਹ ਹੈਗੀ ਜੰਗਲੀ ਹਲਦੀ।
ਜੰਗਲੀ ਹਲਦੀ?
ਜੰਗਲੀ ਹਲਦੀ, ਜੰਗਲੀ ਹਲਦੀ ਜਿਹੜੀ ਹੈ ਨਾ, ਬੇਸਿਕਲੀ ਫਰੂਕੀ ਸਾਹਿਬ ਇਹ ਬਣੀ ਸੀ।
ਮੈਨੂੰ ਲੱਗਿਆ ਕਿਤੇ ਕਮਲੀ ਹਲਦੀ ਜੀ।
ਕਮਲੀ ਹਲਦੀ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ, ਇਹਨੇ ਤੁਹਾਡੀਆਂ ਦਰਦਾਂ ਨੂੰ ਕਮਲੇ ਕਰਕੇ ਭਜਾ ਦੇਣਾ ਬਾਡੀ ਦੇ ਵਿੱਚੋਂ। ਸੋ ਇਹ ਜਿਹੜੀ ਜੰਗਲੀ ਹਲਦੀ ਹੈ, ਇਹ ਕੀ ਫੰਕਸ਼ਨ ਇਹਦਾ, ਤੁਸੀਂ ਕਦੇ ਇਹਦੇ ਤੇ ਗੂਗਲ ਕਰਕੇ ਦੇਖਿਓ। ਮੈਂ ਜੋ ਕਹਿ ਰਿਹਾ ਵਾਂ, ਜੰਗਲੀ ਹਲਦੀ ਦਾ ਮਤਲਬ ਕੀ ਹੁੰਦਾ। ਜੰਗਲੀ ਹਲਦੀ ਨੂੰ ਅਸੀਂ ਇੱਕ ਹੋਰ ਜ਼ਬਾਨ ਦੇ ਵਿੱਚ ਇਹਨੂੰ ਅੰਬਾ ਹਲਦੀ ਵੀ ਕਹਿ ਦਿੰਦੇ ਹਾਂ।
ਠੀਕ ਹੈ।
ਠੀਕ ਹੈ ਜੀ। ਇਹ ਜਿਹੜੀ ਅੰਬਾ ਹਲਦੀ ਹੈ, ਇਹ ਡਿਫਰੈਂਸ਼ੀਏਟ ਕਿੱਦਾਂ ਕਰੀਦੀ ਹੈ? ਇਹ ਕੰਮ ਕਰਦੀ ਹੈ ਇਨਫਲਾਮੇਸ਼ਨ ਦੇ ਉੱਤੇ, ਸੋਜਿਸ਼ ਦੇ ਉੱਤੇ।
ਸੋਜੇ ਦੇ ਉੱਤੇ, ਸੋਜਾ ਕਿਤੇ ਵੀ ਆ ਗਿਆ।
ਜਿਹੜੀ ਉਹ ਹਲਦੀ ਹੈ, ਉਹ ਇਨਫਲਾਮੇਸ਼ਨ ਦੇ ਉੱਤੇ ਕੰਮ ਨਹੀਂ ਕਰਦੀ, ਕਿਉਂਕਿ ਲੋਕਾਂ ਦੇ ਬੜੇ ਕਮੈਂਟ ਆਉਂਦੇ ਨੇ, ਬੜੀ ਵਾਰੀ ਲੋਕੀ ਮੈਨੂੰ ਪੁੱਛਦੇ ਨੇ ਵੀ ਅਸੀਂ ਹਲਦੀ ਨਾਲ ਦਰਦ ਭਜਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਿਛਲੇ 6 ਮਹੀਨੇ ਤੋਂ ਅਸੀਂ ਇਹ ਟਰਾਈ ਕਰ ਰਹੇ ਹਾਂ, ਪਰ ਸਾਨੂੰ ਉਹਦਾ ਰਿਜ਼ਲਟ ਨਹੀਂ ਮਿਲਦਾ ਪਿਆ। ਰਿਜ਼ਲਟ ਨਾ ਮਿਲਣ ਦਾ ਇੱਕ ਕਾਰਨ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ ਕੀ ਕਾਰਨ ਹੈ। ਕਾਰਨ ਇਹ ਵੇ ਵੱਡਾ ਵੀ ਜਦੋਂ ਉਹਦਾ ਰੰਗ ਬਣਾਉਣ ਲਈ ਖੂਬਸੂਰਤ ਜਿਹਾ, ਉਹਨੂੰ ਬਾਜ਼ਾਰ ਦੇ ਵਿੱਚ ਵੇਚਣ ਲਈ ਕਮਰਸ਼ੀਅਲ ਐਂਗਲ ਆ ਗਿਆ ਨਾ ਫਰੂਕੀ ਸਾਹਿਬ ਉੱਚ, ਉਹਨੂੰ ਅਸੀਂ ਪਹਿਲਾਂ ਹੀ ਉਬਾਲ ਲੈਂਦੇ, ਕੱਚੀ ਹਲਦੀ ਨੂੰ ਪਹਿਲਾਂ ਉਬਾਲ ਲੈਂਦੇ ਹਾਂ, ਜਿਹੜਾ ਉਹਦਾ ਵਿੱਚੋਂ ਅਰਕ ਏ ਉਹ ਵਿੱਚੋਂ ਗਾਇਬ ਹੋ ਗਿਆ। ਸੋ ਉਹਦਾ ਰਿਜ਼ਲਟ ਮਿਲਣਾ ਸੁਭਾਵਿਕ ਹੈ ਵੀ ਨਹੀਂ ਮਿਲੇਗਾ।
ਠੀਕ ਹੈ।
ਜਿਹੜੀ ਕੱਚੀ ਹਲਦੀ ਹੈ, ਜਦੋਂ ਅਸੀਂ ਉਹਨੂੰ ਧੁੱਪ ਨਾਲ ਸੁਕਾ ਲੈਂਦੇ ਹਾਂ ਤੇ ਉਹ ਜੰਗਲੀ ਹਲਦੀ ਬਣ ਜਾਂਦੀ ਹੈ।
ਚਲੋ ਇਹਦਾ ਪੇਸਟ ਦੱਸ ਦਿਓ ਜੀ ਹੁਣ ਤੁਸੀਂ, ਇਸ ਤਰ੍ਹਾਂ ਦਾ ਪੇਸਟ ਕਿਵੇਂ ਬਣਨਾ ਘਰੇਲੂ?
ਹਾਂ, ਦੇਖੋ ਜੀ, ਆਪਾਂ ਦੇਖੋ ਇਹਨੂੰ ਨਾ ਚੰਗੀ ਤਰ੍ਹਾਂ ਪਹਿਲਾਂ ਦਰੜ ਲੈਣਾ।
ਇਸੇ ਹਲਦੀ ਨੂੰ ਦਰੜਿਆ ਜੀ?
ਹਾਂ ਜੀ, ਬਿਲਕੁਲ ਜੀ, ਬਿਲਕੁਲ। ਆ ਦੇਖੋ, ਆਪਾਂ ਲਾਈਵ ਤੁਹਾਨੂੰ ਆਹ ਦੇਖੋ ਜੀ,
ਠੀਕ, ਤੁਸੀਂ ਦਿਖਾਈ ਦਿਓ ਜੀ ਕਰਕੇ। ਜੀ ਜੀ। ਚਲੋ ਇਹ ਨੁਸਖਾ ਫਾਰਮੂਲਾ ਤੁਹਾਨੂੰ ਅਸੀਂ ਜੰਗਲੀ ਹਲਦੀ ਵਾਲਾ, ਅੰਬਾ ਹਲਦੀ ਵਾਲਾ, ਦਰਦ ਭਜਾਉਣ ਵਾਲਾ, ਦਰਦ ਨੂੰ ਕਮਲੇ ਕਰਕੇ ਭਜਾਉਣ ਵਾਲਾ ਨੁਸਖਾ ਤੁਹਾਨੂੰ ਅਸੀਂ ਦੇ ਰਹੇ ਹਾਂ। ਅਸੀਂ ਜੀ ਜੰਗਲੀ ਹਲਦੀ ਪਾ ਲਈ ਤੇ ਇਹਨੂੰ ਰਗੜ ਲਿਆ, ਠੀਕ ਹੋ ਗਿਆ।
ਰਗੜ ਲਿਆ ਜੀ, ਰਗੜ ਲਿਆ। ਦੇਖੋ, ਇਹਦੇ ਵਿੱਚ ਅਸੀਂ ਪਾਣਾ ਜੀ ਸਿਰਫ ਇੱਕੋ ਚੀਜ਼ ਪਾਣੀ ਹੈ, ਉਹ ਪਾਣੀ ਹੈ ਐਲੋਵੇਰਾ ਜੈਲ।
ਠੀਕ ਹੈ, ਮਤਲਬ ਇਹ ਹਲਦੀ ਅਸੀਂ ਇੱਧਰ ਪਾ ਲਈ ਕੁੱਟ ਕੇ,
ਐਲੋਵੇਰਾ, ਆਹ ਦੇਖੋ, ਹਾਂ, ਮਿਕਸੀ ਨਾਲ ਕਰ ਲਓ, ਪਰ ਮਿਕਸੀ ਨਾਲ ਜਿਹੜੀ ਕਰਨੀ ਨਾ ਆਪਾਂ ਦੜਨੀ ਹੈ ਪ੍ਰੋਪਰ ਨਹੀਂ, ਇਹਨੂੰ ਬਰੀਕ ਨਹੀਂ ਕਰਨਾ, ਪਾਊਡਰ ਨਹੀਂ ਬਣਾਉਣਾ।
ਮਿਕਸੀ ਨਾਲ ਵੀ ਇਹਨੂੰ ਕਰ ਸਕਦੇ ਹਾਂ ਜੀ। ਠੀਕ ਹੈ, ਮੋਟਾ ਰੱਖਣੀ ਹੈ
ਤੇ ਇਹਦੇ ਵਿੱਚ ਆਪਾਂ ਪਾਣੀ ਹੈ ਥੋੜੀ ਜਿਹੀ ਐਲੋਵੇਰਾ ਜੈਲ। ਇਹ ਆਹ ਦੇਖੋ, ਇਹਨੂੰ ਪਾ ਕੇ ਤੇ ਇਹਨੂੰ ਹੱਥ ਨਾਲ ਹੀ ਮਿਕਸ ਕਰ ਲੈਣਾ। ਇਹ ਆਹ ਦੇਖੋ,
ਬਸ ਜੀ, ਠੀਕ ਹੈ।
ਇੰਨੀ ਕੁ ਪਾਣੀ ਹੈ ਜੀ। ਆਹ ਦੇਖੋ, ਪਾ ਲਈ ਤੇ ਆਹ ਬਣ ਗਈ ਜੀ ਪੇਸਟ ਇਹਦੀ।
ਇਹ ਤਾਂ ਬਿਲਕੁਲ ਉਹਦੇ ਵਰਗੀ ਹੋ ਗਈ ਜੀ ਜੈਸੇ ਤਰ੍ਹਾਂ ਤੁਸੀਂ ਬਣਾਈ ਹੈ, ਖੱਟੇ ਰੰਗ ਦੀ।
ਬਿਲਕੁਲ ਜੀ, ਬਿਲਕੁਲ। ਉਹਦੇ ਵਿੱਚ ਫਰੂਕੀ ਸਾਹਿਬ ਚੀਜ਼ਾਂ ਹੋਰ ਬੜੀਆਂ ਪਾਈਆਂ।
ਅੱਛਾ,
ਇਹ ਦੁਨੀਆ ਦੀ ਨਾ ਸਭ ਤੋਂ ਵਧੀਆ ਬਾਮ ਬਣੀ ਹੈ ਜੀ।
ਓਏ ਹੋਏ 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 ਹੋਏ, ਕੀ ਬਾਤ ਹੈ,
ਇਹ ਉਹ ਬਾਮ ਹੈ ਵੀ ਜਿਹਨੇ ਦਰਦ ਭਜਾਣਾ ਨਹੀਂ, ਦਰਦ ਖਤਮ ਕਰ ਦੇਣਾ ਸਦਾ ਲਈ।
ਕੀ ਬਾਤ ਹੈ।
ਇੱਕ ਤੇ ਹੁੰਦਾ ਨਾ ਅਸੀਂ ਪੇਨ ਕਿਲਰ ਖਾ ਕੇ ਤੇ ਆਪਣਾ ਟਾਈਮ ਪਾਸ ਕਰ ਲਈਦਾ, ਤੇ ਜਿੰਨੇ ਇਹ ਬਣਾ ਲਈ ਤੇ ਜਿੰਨੇ ਇਹ ਲਾ ਲਈ, ਸਮਝੋ ਉਹਨੇ ਦਰਦ ਤੇ ਜਿੱਤ ਪਾ ਲਈ।
ਠੀਕ ਹੈ,
ਆਹ ਦੇਖੋ, ਇਹਨੂੰ ਇੱਦਾਂ ਪਾ ਕੇ ਨਾ, ਆਹ ਦੇਖੋ, ਆਹ ਲਾਤਾ ਉੱਪਰ ਦਰਦ ਤੇ, ਤੇ ਇਹਦੇ ਉੱਤੇ ਮਾੜਾ ਜਿਹਾ ਕੋਈ ਕੱਪੜਾ ਬੰਨ੍ਹ ਲੈਣਾ।
ਕੀ ਬਾਤ ਹੈ। ਹੂੰ ਹੂੰ ਕੱਪੜਾ ਬੰਨ ਲੈਣਾ।
ਕੱਪੜਾ ਬੰਨ੍ਹ ਲਿਆ ਤੇ ਦਰਦ ਸਮਝੋ ਖਤਮ ਹੋ ਗਈ, ਸਦਾ ਲਈ ਦਰਦ ਤੋਂ ਮੁਕਤੀ ਮਿਲ ਗਈ।
ਜੀ ਜੀ ਜੀ।
ਤੇ ਜਿਹਨੂੰ ਅੰਬਾ ਹਲਦੀ ਨਹੀਂ ਮਿਲਦੀ ਜਾਂ ਜਿਹਨੂੰ ਜੰਗਲੀ ਹਲਦੀ ਨਹੀਂ ਮਿਲਦੀ, ਉਹ ਸਾਡੇ ਨਾਲ ਰਾਬਤਾ ਕਰ ਲਏ, ਅਸੀਂ ਉਹਨੂੰ ਜਿਹੜੀ ਬਾਮ ਅਸੀਂ ਬਣਾਉਂਦੇ ਹਾਂ ਬਹੁਤ ਵਾਜਬ ਪੈਸਿਆਂ ਦੇ ਵਿੱਚ।
ਹੂੰ
ਜਿਹੜੇ ਸਾਡੇ ਵੀਰ ਭਰਾ ਬਾਹਰ ਰਹਿੰਦੇ ਨੇ,
ਟਕਿਆਂ ਜੀ, ਜਿਵੇਂ ਤੁਸੀਂ ਅਕਸਰ ਕਹਿ ਰਹੇ ਹੋ।
ਉਹ ਟੁੱਟੇ ਪੈਸਿਆਂ ਦੇ ਵਿੱਚ, ਜਿਹਨੂੰ ਅਸੀਂ ਅੰਗਰੇਜ਼ੀ 'ਚ ਪੈਨੀਜ਼ ਕਹਿ ਦਈਦਾ, ਵੀ ਉਹਨਾਂ ਦੇ ਜਿਹੜੇ ਟੁੱਟੇ ਪੈਸੇ ਨੇ ਨਾ, ਉਹਨਾਂ ਦੇ ਟੁੱਟੇ ਪੈਸਿਆਂ 'ਚ ਅਸੀਂ ਉਹਨਾਂ ਨੂੰ ਇਹ ਜਿਹੜੀ ਕਰੀਮ ਹੈ ਇਹ ਦਵਾਂਗੇ, ਉੱਥੇ ਪਹੁੰਚਾ ਵੀ ਦਵਾਂਗੇ ਓਨੇ ਪੈਸਿਆਂ 'ਚ।
ਹੂੰ ਕੀ ਬਾਤ ਹੈ ਜੀ, ਜੀ, ਚਲੋ।
ਕੱਲੀ ਕਰੀਮ ਦਵਾਂਗੇ ਨਹੀਂ, ਉੱਥੇ ਪਹੁੰਚਾ ਵੀ ਦਵਾਂਗੇ ਨਾਲ।
ਜੀ, ਜੀ।
ਹਾਂਜੀ, ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਬਹੁਤ ਸਾਰੀਆਂ ਚੀਜ਼ਾਂ ਤਫਸੀਲ ਦੇ ਨਾਲ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ, ਤਰੀਕਾ ਵੀ ਦੱਸਿਆ ਹੈ। ਜੋ ਵੀ ਸ਼ਖਸ ਇਸ ਰੋਜ਼ ਆਇਲ ਦਾ, ਯਾਨੀ ਕਿ ਗੁਲਾਬੀ ਰੰਗ ਦੇ ਇਸ ਤੇਲ ਦਾ ਨੁਸਖਾ ਫਾਰਮੂਲਾ ਲੈਣਾ ਚਾਹੁੰਦਾ ਹੈ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਰੋਜ਼ ਆਇਲ ਲਿਖ ਦੇ, ਔਰ ਜਿਹੜਾ ਖੱਟੀ ਕਰੀਮ ਦਾ ਨੁਸਖਾ ਲੈਣਾ ਚਾਹੁੰਦਾ ਹੈ ਤਾਂ ਉਹ ਇਸ ਦੇ ਲੈ ਕੇ ਹਲਦੀ ਵਾਲਾ ਨੁਸਖਾ, ਬਾਮ ਵਾਲਾ, ਕਰੀਮ ਵਾਲਾ ਨੁਸਖਾ ਜਿਹੜਾ ਉਹ ਲਿਖ ਸਕਦਾ ਹੈ। ਸੋ ਫਿਲਹਾਲ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਿੱਤਾ। ਉਮੀਦ ਕਰਦੇ ਹਾਂ ਕਿ ਘਰ ਦੇ ਵਿੱਚ ਤੁਸੀਂ ਇਹ ਬਣਾਓਗੇ। ਕਿਸੇ ਚੰਗੇ vaid ਹਕੀਮ ਡਾਕਟਰ ਦੀ ਸਲਾਹ ਦੇ ਨਾਲ ਹੀ ਇਸ ਚੀਜ਼ ਨੂੰ ਤੁਸੀਂ ਅਪਲਾਈ ਕਰਨਾ ਹੈ। ਕਿਸੇ ਇੰਨਾ ਜ਼ਿਆਦਾ ਗਰਮ ਵੀ ਅਸੀਂ ਆਇਲ ਨਹੀਂ ਲਗਾ ਲੈਣਾ ਕਿ ਸਾਡੀ ਚਮੜੀ, ਸਾਡੀ ਸਕਿਨ ਜਲ ਜੇ, ਜਾਂ ਇੰਨੀ ਜ਼ਿਆਦਾ ਮਿਕਦਾਰ ਹੈਗੀ ਹੈ ਤੁਸੀਂ ਡਾਕਟਰ vaid ਹਕੀਮ ਦੀ ਸਲਾਹ ਦੇ ਨਾਲ ਹੀ ਨਿਰਧਾਰਤ ਕਰਨੀ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਚੀਜ਼ਾਂ ਸਾਡੇ ਵੈਦਾਂ ਹਕੀਮਾਂ ਨੂੰ ਹੀ ਪਤਾ ਔਰ ਉਹੀ ਨਿਰਧਾਰਤ ਕਰਦੇ ਨੇ। ਅੱਛਾ ਡਾਕਟਰ ਸਾਹਿਬ, ਤੁਹਾਨੂੰ ਮਿਲਣ ਦਾ ਤਰੀਕਾ ਕੀ ਹੈ? ਤੁਹਾਡੇ ਨਾਲ ਗੱਲਬਾਤ ਕਰਨ ਲਈ ਅਕਸਰ ਸਾਨੂੰ ਫੋਨ ਆਉਂਦੇ ਨੇ, ਕਈ ਵਾਰ ਤੁਸੀਂ ਬਿਜ਼ੀ ਵੀ ਹੁੰਦੇ ਹੋ, ਕਈ ਵਾਰ ਕੋਸ਼ਿਸ਼ ਲੋਕ ਕਰਦੇ ਵੀ ਨੇ, ਤੇ ਕਿਵੇਂ ਮਿਲਿਆ ਕਿਵੇਂ ਜਾ ਸਕਦਾ ਹੈ ਆਸਾਨੀ ਨਾਲ?
ਇੱਕ ਛੋਟਾ ਜਿਹਾ ਪੁਆਇੰਟ ਦੱਸਣ ਲੱਗਾ ਵਾਂ, ਮਿਕਦਾਦ ਬਾਰੇ ਤੁਸੀਂ ਗੱਲ ਕੀਤੀ ਸੀ। ਮਿਕਦਾਦ ਜਾਣਨ ਲਈ ਵੀ ਤੁਸੀਂ ਥੱਲੇ ਕਮੈਂਟ ਕਰ ਸਕਦੇ ਹੋ।
ਠੀਕ ਹੈ।
ਮੈਨੂੰ ਮਿਲਣ ਦਾ ਤਰੀਕਾ ਬਹੁਤ ਸਿੰਪਲ ਹੈ ਜੀ। ਮੈਂ jalandhar ਹਰ ਰੋਜ਼ ਮਿਲਦਾ ਵਾਂ, ਹਫਤੇ ਦੇ 7 ਦੇ 7 ਦਿਨ ਸਾਡੇ ਵਰਕਿੰਗ ਹੁੰਦੇ ਨੇ।
ਠੀਕ ਹੈ।
ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮਿਲਦੇ ਹਾਂ ਜੀ ਹਰ ਰੋਜ਼, jalandhar ਬੱਸ ਸਟੈਂਡ ਦੇ ਕੋਲ। ਮੇਰਾ ਐਡਰੈਸ ਲੈਣ ਲਈ ਤੁਸੀਂ ਕਮੈਂਟ ਕਰ ਸਕਦੇ ਹੋ ਥੱਲੇ ਲੋਕੇਸ਼ਨ ਲਿਖ ਕੇ।
ਠੀਕ ਹੈ।
ਲੋਕੇਸ਼ਨ ਲਿਖੋਗੇ, ਤੁਹਾਨੂੰ ਲੋਕੇਸ਼ਨ ਉਸੇ ਵੇਲੇ ਮੇਰੀ ਆ ਜਾਏਗੀ, ਗੂਗਲ ਲੋਕੇਸ਼ਨ। ਤੇ ਬਾਕੀ ਤੁਹਾਡੇ ਕੋਲ ਕਿਸੇ ਵੀ ਰੋਗ ਸੰਬੰਧੀ ਕੋਈ ਵੀ ਮੇਰੇ ਲਾਇਕ ਕੋਈ ਕੁਐਸਚਨ ਹੈਗਾ, ਤੁਸੀਂ ਥੱਲੇ ਉਹ ਕੁਐਸਚਨ ਬੇਫਿਕਰ ਹੋ ਕੇ ਪੁੱਛ ਸਕਦੇ ਹੋ, ਮੈਂ ਉਹ ਕੁਐਸਚਨ ਦਾ ਜਵਾਬ ਵੀ ਦਵਾਂਗਾ।
ਠੀਕ ਹੈ।
ਮੈਨੂੰ ਤੁਸੀਂ WhatsApp ਤੇ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ, ਮੈਨੂੰ ਫੋਨ ਵੀ ਕਰ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਵੀਡੀਓ ਤੁਹਾਨੂੰ ਪਸੰਦ ਆਏਗੀ ਔਰ ਤੇਲ ਨਾਲ ਤੁਸੀਂ ਆਪਣੇ ਜਿਹੜੇ ਦਰਦ ਹੈਗੇ ਨੇ ਜ਼ਰੂਰ ਭਜਾਓਗੇ। ਧੰਨਵਾਦ।